ਸਟੇਟਾਂ ਦੇ ਵਿੱਚੋਂ ਇੱਥੇ ਕਿਸਾਨ ਪਹੁੰਚ ਰਹੇ ਆ ਇਹ ਮੋਦੀ ਸਰਕਾਰ ਦੀ ਜਿਹੜੀ ਨੀਂਦ ਨੂੰ ਹਿਲਾਉਣ ਵਾਸਤੇ ਨੀਂਦ ਨੂੰ ਖਲਵਾਉਣ ਵਾਸਤੇ ਉਹਦੇ ਕੰਨਾਂ ਦੇ ਪਰਦੇ ਸਹੀ ਕਰਨ ਵਾਸਤੇ ਤੇ ਆਪਣੇ ਜੋ ਸਾਡੇ ਮਹਬੂਬ ਨੇਤਾ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਉਹਨਾਂ ਸੋ ਇਸ ਤੋਂ ਅਗਲੇ ਬਲਾਰੇ ਬਿਆਨ ਸਿੰਘ ਦੋਦਾ ਜ਼ਿਲ੍ਹਾ ਪ੍ਰਧਾਨ ਸਮੇਂ ਅਨੁਸਾਰ ਤੋ ਪਹਿਲਾ ਬੇਨਤੀ ਪੁਲਿਸ ਪ੍ਰਸ਼ਾਸਨ ਨੂੰ ਹੈ ਕਿ ਹਰਿਆਣੇ ਵਾਲੀ ਸਾਈਡ ਤੋਂ ਨਰਵਾਣੇ ਤੋਂ ਇਸ ਮਹਾ ਪੰਚਾਇਤ ਦੇ ਵਿੱਚ ਪਹੁੰਚਣ ਵਾਲੇ ਕਿਸਾਨਾਂ ਨੂੰ ਰੋਕ ਕੇ ਪਰੇਸ਼ਾਨ ਕੀਤਾ ਜਾ ਰਿਹਾ ਹੈ ਔਰ ਅਸੀਂ ਇਸ ਸਟੇਜ ਦੇ ਉੱਤੇ ਚੇਤਾਵਨੀ ਦੇਣੀ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਪਲਾ ਹਰਿਆਣੇ ਗਲਵਿੰਦਰ ਸਿੰਘ ਜੀ ਮਸੀਆਣਾ ਜ਼ਿਲ੍ਹਾ ਪ੍ਰਧਾਨ ਜਲੰਧਰ ਉਹ ਆਊਟ ਸਟੇਜ ਤੇ ਗਲਵਿੰਦਰ ਸਿੰਘ ਜੀ ਮਸੀਆਣਾ ਜ਼ਿਲ੍ਹਾ ਪ੍ਰਧਾਨ ਜਲੰਧਰ ਬੀਕੇ ਜੋਇਕਤਾ ਸਿੱਧੂਪੁਰ ਉਹ ਆਪਦੇ ਨਾਲ ਆਪਣੀ ਗੱਲ ਸਾਂਝੀ ਕਰਨਗੇ ਸਾਰੇ ਪੰਡਾਲ ਨੂੰ ਕਰੀਏ ਗਰਮ ਨਾਹਰਾਂ ਦਾ ਜਵਾਬ ਨਾਹਰਾਂ ਵਿੱਚ ਬੜੇ ਜੋਸ਼ ਨਾਲ ਆਉਣਾ ਚਾਹੀਦਾ ਇਹ ਆਵਾਜ਼ ਦਿੱਲੀ ਦਰਬਾਰ ਤੱਕ ਜਾਣੀ ਚਾਹੀਦੀ ਹੈ ਜਿਹੜੇ ਲੋਕਾਂ ਦੇ ਮੰਨੀਆਂ ਹੰਜਾਂ ਮੰਗਾ ਨੂੰ ਮਨਵਾਉਣ ਲਈ ਤੁਸੀਂ ਆਏ ਹੋ ਔਜੀ ਕੁਲਵਿੰਦਰ ਸਿੰਘ ਜੀ ਮਸ਼ਿਆਣਾ ਜ਼ਿਲ੍ਹਾ ਪ੍ਰਧਾਨ ਜਲੰਧਰ ਬੀਕੇ ਜੁਇਕਤਾ ਸਿੱਧੂਪੁਰ ਇਸ ਤੋਂ ਬਾਅਦ ਸਰਜੀਤ ਸਿੰਘ ਜੀ ਫਤਿਹਗੜ੍ਹ ਪਾਤਸੋ ਜ਼ਿਲ੍ਹਾ ਪ੍ਰਧਾਨ ਸੰਗਰੂਰ ਬੀਕੇ ਜੁਇਕਤਾ ਸਿੱਧੂਪੁਰੋਂ ਤਿਆਰ ਰਹਿਣ ਦੀ ਮੱਝ ਦੇ ਉਪਰਾਜਨ ਔਜੀ ਕੁਲਵਿੰਦਰ ਸਿੰਘ ਹਾਂ ਜੀ ਇੱਥੇ ਬਹਿਣਗੇ ਵੀ ਲੋਕੀ ਹਾਂ ਜਿਹੜੇ ਵੀ ਜਿਹਨੇ ਬੋਲਣਾ ਪਾਈ ਜਿਹੜਾ ਕੈਮਰਾ ਨਾਲ ਆਡੀਅੰਸ ਤੇ ਰੱਖਣਾ ਇੱਕ ਉੱਪਰ ਮਿੱਟੇ ਹਾਂ ਕੈਮਰਾ ਆਡੀਅੰਸ ਤੇ ਕਿਸਾਨ ਮਹਾਪੰਚਾਇਤ ਦਾ ਹਿੱਸਾ ਬਣ ਰਹੇ ਔਰ ਦੋਨਾਂ ਫਾਰਮਾਂ ਦੇ ਲੀਡਰ ਸਾਹਿਬਾਨ ਗੁਰੂ ਵਾਖੀ ਫਤੇ ਪ੍ਰਵਾਨ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਦਾਰ ਜਗਜੀਤ ਸਿੰਘ ਢੱਲੇਵਾਲ ਲਗਾਤਾਰ 40 ਦਿਨ ਤੋਂ ਮਰਨ ਵਰਤ ਤੇ ਬੈਠੇ ਹਨ ਕੀ ਕਾਰਨ ਹੈ ਕਿ 13 ਮਹੀਨੇ ਦਿੱਲੀ ਦੇ ਬਰੂਹਾਂ ਤੇ ਬੈਠਣ ਤੋਂ ਬਾਅਦ ਵੀ ਅੱਜ ਅਸੀਂ ਫੇਰ ਇੱਥੇ 40 ਦਿਨ ਤੋਂ ਮਰਨ ਵਰਤ ਵਿੱਚ ਪਹੁੰਚੇ ਆਏ ਵਿੱਚ ਕਾਰਨ ਕੀ ਹੈ ਕੁਝ ਸਤਰਾਂ ਨੇ ਕਿ ਲਮਹੋਂ ਨੇ ਖਤਾ ਸਦੀਆਂ ਨੇ ਸਜ਼ਾ ਪਾਈ ਉਹ ਲਮਹੇ ਜਦੋਂ ਅਸੀਂ 13 ਮਹੀਨੇ ਦਿੱਲੀ ਦੀਆਂ ਬਰੂਹਾਂ ਤੇ ਜੰਗ ਲੜ ਰਾ ਸੀ ਇਸ ਦੇਸ਼ ਦੇ ਪ੍ਰਧਾਨ ਮੰਤਰੀ ਨੇ ਤਿੰਨੇ ਕਾਨੂੰਨ ਵਾਪਸ ਲੈਣ ਲਈ ਐਲਾਨ ਕੀਤਾ ਤੇ ਸਮੂਹ ਲੀਡਰਸ਼ਿਪ ਆਪਣੇ ਦਿਲਾਂ ਵਿੱਚ ਪੰਜਾਬ ਨੂੰ ਵਾਪਸ ਮੈਨੂੰ ਲੱਗਦਾ ਅੱਜ ਸਾਨੂੰ ਅੱਜ ਇੱਥੇ ਵੇਖਣਾ ਨਾ ਪੈਂਦਾ ਤੇ ਸਰਦਾਰ ਜਗਜੀਤ ਸਿੰਘ ਢੱਲੇਵਾਲ ਨੂੰ ਮਰਨ ਬਾਅਦ ਤਨਾ ਸ਼ੁਰੂ ਕਰਨਾ ਪੈਂਦਾ ਸੋ ਆਜੋ ਲੀਡਰਸ਼ਿਪ ਉਹ ਜਥੇਬੰਦੀਆਂ ਜਿਹੜੀਆਂ ਕਿਸਾਨੀ ਦੀਆਂ ਖਾਂਦੀਆਂ ਨੇ ਤੇ ਇਸ ਮੋਰਚੇ ਦੇ ਪੈਰਲਲ ਪ੍ਰੋਗਰਾਮ ਰੱਖ ਕੇ ਇਹ ਦੱਸਣ ਦੀ ਕੋਸ਼ਿਸ਼ ਕਰਦੀਆਂ ਨੇ ਟੱਲੇਵਾਂ ਕਿਸਾਨੀ ਮੰਗਾ ਨੂੰ ਲੈ ਕੇ ਸੁਆਮੀ ਨਾਖੰਦੀਰ ਸ਼ਿੰਦਲੇਵਾਲ ਦੀ ਦੇਸ਼ ਨਹੀਂ ਜਾਨ ਪਿਆਰੀ ਐ ਪਰ ਉਹ ਨੇਤਾ ਦਾ ਬਿਆਨ ਜਰਾ ਸੁਣ ਕੇ ਦੇਖਿਓ ਉਹ ਕਹਿੰਦਾ ਮੈਂ ਵੀ ਜਾਨ ਨਾਲ ਉਹ ਤੁਸੀਂ ਪਰਵਾਹ ਉਹਨਾਂ ਕਿਸਾਨਾਂ ਦੀ ਕਰੋ ਜਿਹੜੇ ਕਿਸਾਨ ਆਪਣੀ ਫਸਲ ਦਾ ਭਾਅ ਨਾ ਮਿਲਣ ਕਰਕੇ ਖੁਦ ਖੁਸ਼ੀਆਂ ਦੇ ਰਸਤੇ ਤੇ ਪਾ ਗਏ ਹਨ ਕਿਸਾਨ ਭਰਾਵ ਆਪਾਂ ਮਾਲਵੇ ਵਿੱਚ ਬੈਠਿਆ ਤੇ ਕਿਸਾਨ ਦਾ 2 ਲੱਖ ਦਾ ਕਰਜ਼ਾ ਲਾਉਂਦਾ ਲਪੀੜੀਆਂ ਖਤਮ ਹੋ ਗਈਆਂ ਤੇ ਹੱਲੇ ਇਹ ਲੋਕ ਕਹਿੰਦੇ ਨੇ ਕਿ ਸਾਨੂੰ ਸਾਡੇ ਨਾਲ ਸਲਾਹ ਕਰ ਲਓ ਅੰਦੋਲਨ ਵਾਪਸ ਲੈ ਕੇ ਸਾਡੇ ਕੋਲ ਆ ਜਾਓ ਤੇ ਫਿਰ ਅੰਦੋਲਨ ਲੜਾਂਗੇ ਸੋ ਮੈਂ ਉਹਨਾਂ ਲੀਡਰਾਂ ਨੂੰ ਬੇਨਤੀ ਕਰਨੀ ਚਾਹੁੰਨਾ ਕਿ ਆ ਤੁਹਾਡਾ ਇਕੱਠ ਇਸ ਮਾਪੰਚਾਇਤ ਦਾ ਕਾਠਾ ਗਾਜਕ ਲਕੀਰ ਖਿੱਚੇਗਾ ਕਿ ਕਿਸਾਨੀ ਵਾਲੇ ਪਾਸੇ ਕੌਣ ਖੜਾ ਹੈ ਤੇ ਸਰਕਾਰ ਵਾਲੇ ਪਾਸੇ ਕੌਣ ਖੜਾ ਹੈ ਮੇਰਾ ਸਮਾ ਸਮਾਪਤਾ ਭੁੱਲਾ ਚੁੱਕਾ ਦੀ ਖਿਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਧੰਨਵਾਦ ਕੁਲਵਿੰਦਰ ਸਿੰਘ ਜੀ ਮਸ਼ਿਆਣਾ ਜਿਨ੍ਹਾਂ ਸੱਜਣਾ ਦੇ ਇਸ ਮੋਰਚੇ ਨੂੰ ਆਰਥਿਕ ਸਹਿਤਾ ਆਈ ਹੈ ਸਟੇਜ ਨੂੰ ਉਹਨਾਂ ਦੇ ਨਾਂ ਇਸ ਤਰ੍ਹਾਂ ਨੇ ਸਰਦਾਰ ਬਿਆਨ ਸਿੰਘ ਖੈਰਾਬਾਦ ਅੰਮ੍ਰਿਤਸਰ ਤੋਂ 2000 ਰੁਪਿਆ ਕਿਰਪਾਲ ਸਿੰਘ ਖੈਰਾਬਾਦ ਤੋਂ ਇੱਕ 10000 ਰੁਪਿਆ ਵਿੰਡ ਨਹਿੜੂ ਵੱਲੋਂ 1000 ਰੁਪਿਆ RAM ਨਿਵਾਸ ਜਾਦਵ ਯੂਪੀ ਤੋਂ 1100 ਰੁਪਿਆ ਲੰਬੜਦਾਰ ਸਕੰਦਰ ਸਿੰਘ ਲੁਧਿਆਣਾ 1100 ਰੁਪਿਆ ਭਾਰਤੀ ਕਿਸਾਨ ਜੀ ਨੇ ਨਮਾਜਾ 2000 ਰੁਪਿਆ ਸੁਖਦੇਵ ਸਿੰਘ ਜੀ ਸਾਂਹਿਆਲ 1100 ਰੁਪਿਆ ਬਲਵੀਰ ਸਿੰਘ ਜੀ ਮਕਰੋੜ ਸਾਹਿਬ ਤੋਂ 200 ਰੁਪਿਆ ਪਿੰਡ ਹੰਡਿਆਆ ਬਲਾਕ ਬਰਨਾਲਾ ਤੋਂ 500 ਰੁਪਿਆ ਇਧਰਲੇ ਪਾਸੇ ਸਟੇਜ ਦੇ ਸੱਜੇ ਪਾਸੇ ਕਮੇਟੀ ਬੈਠੀ ਹੈ ਹੋਰ ਵੀ ਜਿਨ੍ਹਾਂ ਨੇ ਸਹਾਇਤਾ ਸਟੇਜ ਨੂੰ ਮੋਰਚੇ ਨੂੰ ਪਹੁੰਚਾਉਣੀ ਹੈ ਇੱਥੇ ਅਕਿ 50 ਸਕਦੇ ਹੋ ਧੰਨਵਾਦ ਬੇਨਤੀ ਕਰਾਂ ਬਿਅੰਨ ਸਿੰਘ ਜੀ ਦੋਦਾ ਜ਼ਿਲ੍ਹਾ ਪ੍ਰਧਾਨ ਸ਼੍ਰੀ ਮੁਖਸਰ ਸਾਹਿਬ ਬਲਾਰਿਆਂ ਨੂੰ ਬੇਨਤੀ ਹੈ ਸਮਾਂ ਸਿਰਫ 2 ਮਿੰਟ ਦਾ ਸਮੇਂ ਨੂੰ ਧਿਆਨ ਵਿੱਚ ਰੱਖ ਕੇ ਚੱਲਣਾ ਹੈ ਬਿਅੰਨ ਸਿੰਘ ਜੀ ਦੋਦਾ ਇਸ ਤੋਂ ਬਾਅਦ ਸਰਜੀਤ ਸਿੰਘ ਜੀ ਫਤਿਹਗੜ੍ਹ ਪਾਸੋਂ ਜ਼ਿਲ੍ਹਾ ਪ੍ਰਧਾਨ ਸੰਗਰੂਰੋਂ ਆ ਜਾਣ ਆਓ ਜੀ ਬਿਅੰਨ ਪੰਜਾਬ ਅਤੇ ਹਰਿਆਣੇ ਦੇ ਵੱਖ-ਵੱਖ ਪਿੰਡਾਂ ਤੋਂ ਪਹੁੰਚੇ ਹੋਏ ਕਿਸਾਨ ਵੀਰੋ ਪਾਓ ਫਤਿਹ ਦੀ ਸਾਂਝ ਬਲਾਓ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਸਾਨ ਵੀਰੋ ਕਿਸੇ ਸ਼ਹਿਰ ਨੇ ਲਿਖਿਆ ਹੈ ਕਿਰਪਿਆ ਉੱਠਵੇ ਹੁਣ ਉੱਠਣ ਦਾ ਵੇਲਾ ਉੱਠ ਕਿਸਾਨਾ ਉੱਠਵੇ ਹੁਣ ਉੱਠਣ ਦਾ ਵੇਲਾ ਜੋ ਜੋ ਦੁਸ਼ਮਣ ਜ਼ਮੀਨ ਤੇਰੀ ਨੂੰ ਪੈ ਗਏ ਤੋੜ ਦੇਈਓ ਗੁੱਟਵੇ ਹੁਣ ਤੋੜਨ ਦਾ ਵੇਲਾ ਉੱਠ ਕਿਸਾਨਾ ਉੱਠਵੇ ਹੁਣ ਉੱਠਣ ਦਾ ਵੇਲਾ ਕਿਸਾਨ ਦੋਸਤੋ ਹੁਣ ਸਮਾਂ ਆ ਗਿਆ ਹੈ ਇਹਨਾਂ ਜਾਲਮਸਰਾਂ 2014 ਦੇ ਇਲੈਕਸ਼ਨਾਂ ਤੋਂ ਪਹਿਲਾਂ ਸੜਨ ਦਾ ਵਾਅਦਾ ਕੀਤਾ ਸੀ ਕਿ ਅਸੀਂ ਡਾਕਟਰ ਸੁਆਮੀ ਨਾਥ ਦੀ ਰਿਪੋਰਟ ਨੂੰ ਲਾਗੂ ਕਰਾਂਗੇ ਜੇ ਦੀ ਸਰਕਾਰ ਬਣਦੀ ਆ ਇਥੋਂ ਤੱਕ ਕਿਹਾ ਸੀ ਕਿ ਸਾਡੀ ਕੈਬਨਿਟ ਦੀ ਪਹਿਲੀ ਮੀਟਿੰਗ ਦੇ ਵਿੱਚ ਮੈਂ ਆਪਣੇ ਹਰੇ ਪੈਨ ਦੇ ਨਾਲ ਇਹ ਗੱਲ ਲਿਖਾਂਗਾ ਕਿ ਕਿਸਾਨਾਂ ਨੂੰ ਐਮਐਸਪੀ ਦੀ ਗਰੰਟੀ ਦੇ ਸੁਆਮੀਨਾਥ ਨੀਰਪੋਟ ਦਿੱਤੀ ਜਾਂਦੀ ਆ ਸੋ ਵੀਰੋ ਪਰ ਇਹ ਮੋਦੀ ਸਰਕਾਰ ਸਾਡੇ ਉੱਤੇ ਉਲਟੇ ਇਹੋ ਜਿਹੇ ਕਾਨੂੰਨ ਬਣਾ ਕੇ ਸਾਡੀ ਕਿਸਾਨੀ ਨੂੰ ਖਤਮ ਕਰ ਤੇ ਤੁਲੀ ਹੋਈ ਆ ਇਸ ਕਰਕੇ ਮੈਂ ਤਾਂ ਇਹੀ ਗੱਲ ਕਹੂੰਗਾ ਤੁਸੀਂ ਹੌਸਲੇ ਬਣਾ ਕੇ ਬੰਬ ਰੱਖਿਓ ਅਸੀਂ ਜਿੱਤਾਂਗੇ ਜਰੂਰ ਜਾਰੀ ਜੰਗ ਰੱਖਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਧੰਨਵਾਦ ਦੁਬਾਰਾ ਫੇਰ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਇਸ ਬਾਡਰ ਨੂੰ ਸਾਰੇ ਪਾਸਿਆਂ ਤੋਂ ਜਿਹੜੇ ਪਾਸਿਆਂ ਸੜਕਾਂ ਰੋੜਾਂ ਪੈਂਦੀਆਂ ਸਾਰੇ ਪਾਸਿਆਂ ਤੋਂ ਵੱਡੀ ਗਿਣਤੀ ਦੇ ਵਿੱਚ ਕਾਫਲੇ ਜਿਹੜੇ ਅੱਜ ਇੱਥੇ ਆ ਰਹੇ ਨੇ ਪ੍ਰਸ਼ਾਸਨ ਕਿਸੇ ਪਾਸਿਓਂ ਵੀ ਕੋਈ ਪਰੇਸ਼ਾਨ ਕਰਨ ਦੀ ਕਿਸੇ ਨੂੰ ਕੋਸ਼ਿਸ਼ ਨਾ ਕਰੇ ਵਰਨਾ ਸਾਨੂੰ ਜਿਹੜਾ ਮਜਬੂਰ ਕੀਤਾ ਜਾਊਗਾ ਫਿਰ ਹੁਣ ਮੈਂ ਬੇਨਤੀ ਕਰਾਂ ਸਮੇਂ ਦਾ ਧਿਆਨ ਰੱਖਿਓ 2 ਮਿੰਟ ਲਈ ਲਵਜੀਤ ਸਿੰਘ ਜੀ ਦੱਦਾ ਹੂਰ ਜ਼ਿਲ੍ਹਾ ਪ੍ਰਧਾਨ ਮੋਗਾ ਬੀਕੇ ਜੋਇਕਤਾ ਸਿੱਧੂ ਪਰ ਉਸ ਤੋਂ ਬਾਅਦ ਬਲਦੇਵ ਸਿੰਘ ਜੀ ਸੰਦੋਹਾ ਜ਼ਿਲ੍ਹਾ ਪ੍ਰਧਾਨ ਬਠਿੰਡਾ ਉਸ ਸਟੇਜ ਤੇ ਆਜਣ ਸਮਾਂ 2 ਮਿੰਟ ਲਵਜੀਤ ਸਿੰਘ ਜੀ ਦੱਦਾ ਹੂਰ ਲਾਇਓ ਨਾਰੇ ਉੱਚੀ ਆਵਾਜ਼ ਦੇ ਨਾਲ ਕਿਸਾਨ ਇੱਕ ਤਾਂ ਜੰਦ ਅਰਜੀਤ ਸਿੰਘ ਜੀ ਦੱਦਾ ਹੋ ਪੰਡਾਲ ਚ ਸਜੇ ਹੋਏ ਕਿਸਾਨ ਵੀਰੋ ਮਤਾਵਾ ਤੇ ਭੈਣਾ ਬਲਾਉ ਫਤੇ ਵਾਹਿਗੁਰਜੀਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਪਿਛਲੇ 40 ਦਿਨ ਤੋਂ ਸਾਡੀ ਕੌਮ ਦਾ ਜਰਨੈਲ ਸਾਡੀ ਕਿਸਾਨੀ ਦਾ ਜਰਨੈਲ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰ ਤੇ ਬੈਠੇ ਹੋਏ ਨੇ ਇਹ ਲੜਾਈ ਕਿਸੇ ਜਥੇਬੰਦੀ ਦੀ ਨਹੀਂ ਰਹਗੀ ਇਹ ਲੜਾਈ ਪੂਰੇ ਭਾਰਤ ਦੇ ਕਿਸਾਨਾਂ ਦੀ ਹੈ ਇਹ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਇਕੱਲੇ ਇੱਕ ਜਥੇਬੰਦੀ ਦੀ ਲੜਾਈ ਲਈ ਨਹੀਂ ਬੈਠੇ ਇਕੱਲੇ ਪੰਜਾਬ ਦੀ ਕਿਸਾਨੀ ਲਈ ਨਹੀਂ ਬੈਠੇ ਪੂਰੇ ਭਾਰਤ ਦੀ ਕਿਸਾਨੀ ਨੂੰ ਬਚਾਉਣ ਲਈ ਪੂਰੇ ਭਾਰਤ ਦੀ ਜਵਾਨੀ ਨੂੰ ਬਚਾਉਣ ਲਈ ਆਪਣੀ ਜਾਨ ਦਾਅ ਤੇ ਲਾ ਕੇ ਬੈਠੇ ਨੇ ਹੁਣ ਫਰਜ਼ ਸਾਡਾ ਬਣੇ ਤਰਾ ਰਜਾਨਾ ਸਜਗੇ ਤਾਂ ਜੋ ਸੈਂਟਰ ਦੀ ਸਰਕਾਰ ਨੂੰ ਅਸੀਂ ਝੁਕਾ ਸਕੀ